ਅੱਖਾਂ ਦੇ ਨਮ ਨੇਗੀਆਂ, ਹੰਝੂ ਨੇ ਅੱਖਾਂ ਦੇ ਵਿੱਚ। ਔਰ ਸਭ ਤੋਂ ਖਾਸ ਗੱਲ, ਜਿਹੜਾ ਦੁੱਖ ਹੈ ਪੰਜਾਬ ਪੰਜਾਬੀਅਤ ਨੂੰ ਮਿਲਿਆਗਾ। ਸੋ ਪੰਜਾਬੀ ਸਿਆਸਤਦਾਨ ਵੀ ਦੁਖੀ ਨੇ, ਕਿਉਂਕਿ ਇਹ ਬਹੁਤ ਵੱਡਾ ਦੁੱਖ ਹੈ, ਕਿਉਂਕਿ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਬਚਪਨ ਤੋਂ ਸੁਣਦੇ ਆ ਰਹੇ ਨੇਗੇ, ਦੇਖਦੇ ਆ ਰਹੇ ਨੇਗੇ।
ਸੱਭਿਆਚਾਰ ਵਾਸਤੇ ਆਪਣੇ ਵਿਰਸੇ ਨੂੰ, ਆਪਣੇ
ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਖੜ ਸਾਹਿਬ ਨਾਲ।
ਉਹਦੇ ਨਾਲ ਬਣਾ ਕੇ ਰੱਖਣ ਦੀ ਸਰਕਾਰ ਦੀ ਜਿੰਨੀ ਜ਼ਿੰਮੇਵਾਰੀ ਉਹ ਨਿਭਾਵੇ। ਬਾਕੀ ਜਿਹਦੇ ਅੰਦਰ ਜਿਹਦੇ 'ਚ ਕਲਾ ਹੈਗੀ, ਉਹਨੂੰ ਭਰਪੂਰ ਅੱਗੇ ਕੱਢਣ ਵਾਸਤੇ ਸਕੂਲ ਦੇ ਅੰਦਰ ਕਲਚਰ ਪ੍ਰੋਗਰਾਮ ਸਾਰਿਆਂ ਨੂੰ ਪੂਰਾ ਯੋਗਦਾਨ ਦੇਣਾ ਚਾਹੀਦਾ ਤਾਂ ਕਿ ਨਵੇਂ ਜਿਹੜੇ ਵੱਡੇ ਕਲਾਕਾਰ।
ਜਾਖੜ ਸਾਹਿਬ, ਸਰ ਇੱਕ ਮਿੰਟ।
ਛਕ ਲਓ ਮੇਰੇ।
ਜਾਖੜ ਸਾਹਿਬ, ਇੱਕਦਮ ਪੰਜਾਬੀ ਇੰਡਸਟਰੀ ਨੂੰ ਜਿਹੜਾ ਅਚਾਨਕ ਦੁੱਖ ਹੋਇਆਗਾ, ਲੋਕਾਂ ਨੂੰ ਬਹੁਤ ਜਿਹੜਾ ਇੱਕ ਪਿਆਰ ਮਿਲਦਾ ਸੀ, ਹਾਸੇ ਮਿਲਦੀ ਸੀ, ਉਹ ਹੁਣ ਬੰਦ ਹੋ ਗਈ, ਸ਼ਾਇਦ ਨਹੀਂ ਮਿਲੇਗੀ ਦੁਬਾਰਾ।
ਦੇਖੋ, ਪਰੇਸ਼ਾਨੀ ਹਰੇਕ ਬੰਦੇ ਨੂੰ, ਅੱਜ ਦਾ ਜਿਹੜਾ ਜੀਵਨ ਹੈ ਬਹੁਤ ਹੀ ਸਟ੍ਰੈਸਫੁਲ ਲਾਈਫ ਹੈ। ਹਰੇਕ ਨੂੰ ਆਹ ਇੱਕ ਠੰਡੀ ਹਵਾ ਦਾ ਬੁੱਲਾ ਸੀਗਾ ਜਿਹੜਾ ਉਹਨੂੰ ਆ ਕੇ ਉਹਨਾਂ ਦੀ ਗੱਲ ਦੇਖ ਕੇ ਬੰਦਾ ਇੱਕ ਮਿੰਟ ਵਾਸਤੇ ਉਹਨਾਂ ਦਾ ਪ੍ਰੋਗਰਾਮ ਦੇਖ ਲੈਂਦਾ ਤਾਂ ਸਾਰੇ ਦੁੱਖ ਤਕਲੀਫ ਭੁੱਲ ਕੇ ਉਧਰਲੇ ਪਾਸੇ। ਯੋਗਾ 'ਚ ਵੀ ਸਿਖਾਉਂਦੇ ਆ ਵੀ ਲੋਕਾਂ ਨੂੰ ਇੱਕ laughter, laughter is a medicine by itself. ਉਹਦੇ ਵਾਸਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ ਤੇ ਉਹਨਾਂ ਨੇ ਆਪਣੀ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾਈ ਹੈ। ਤੁਸੀਂ ਕਹਿ ਰਹੇ ਹੋ ਪੰਜਾਬ ਨੂੰ, ਮੈਂ ਕਹਿੰਦਾ ਹਿੰਦੁਸਤਾਨ ਨੂੰ, ਉਹਨਾਂ ਦਾ ਪ੍ਰੋਗਰਾਮ ਤਾਂ ਸਾਰੀ ਥਾਂ ਪਪੂਲਰ ਸੀਗਾ ਸਾਹਿਬ। ਉਹਨਾਂ ਦੀ ਪਪੂਲੈਰਿਟੀ ਹੈ ਜਿਹੜੀ ਬਹੁਤ ਵੱਡਾ ਇੱਕ ਢਾਹ ਲੱਗੀ ਹੈ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਕਲਾ ਖੇਤਰ ਨੂੰ, ਤੇ ਉਹਦਾ ਮੈਂ ਸਮਝਦਾ ਸਾਰਾ ਅੱਜ ਕਰਕੇ ਸਾਰਾ ਪੰਜਾਬ ਜੁੜਿਆ।
ਤੁਸੀਂ ਪੰਜਾਬ ਪੰਜਾਬ ਤੋਂ ਬਿਲੋਂਗ ਕਰਦੇ ਹੋ, ਕਦੇ ਕੋਈ ਗੱਲਬਾਤ ਹੋਈ ਸੀ ਕਿਸੇ ਟੌਪਿਕ ਨੂੰ ਲੈ ਕੇ?
ਨਹੀਂ, ਮੇਰਾ ਪਰਸਨਲ ਕੋਈ ਉਹਨਾਂ ਨਾਲ ਇੰਨਾ ਤਾਰੁਫ਼ ਨਹੀਂ ਸੀਗਾ, ਪਰ ਮੈਂ ਸਮਝਦਾ ਸਾਰੇ ਲੋਕ ਉਹਨਾਂ ਨੂੰ ਆਪਣੇ ਸਮਝਦੇ ਸੀ, ਆਪਣਾ ਉਹਨਾਂ ਨਾਲ ਜੁੜਿਆ ਮਹਿਸੂਸ ਕਰਦੇ ਸੀਗੇ। Thank
ਸੋ ਬਿਲਕੁਲ ਜਾਖੜ ਸਾਹਿਬ ਇੱਥੇ ਪਹੁੰਚੇ ਵਿਸ਼ੇਸ਼ ਤੌਰ ਤੇ, ਕਿਉਂਕਿ ਹਰ ਇੱਕ ਨੂੰ ਦੁੱਖ ਹੈ ਦਿਲ ਦੇ ਵਿੱਚ ਕਿ ਉਹ ਚਲੇ ਗਏ ਤੇ ਬਹੁਤ ਵੱਡਾ ਘਾਟਾ ਹੋਇਆ ਜਿਹੜਾ ਪੂਰਾ ਸ਼ਾਇਦ ਕਦੇ ਨਹੀਂ ਹੋਵੇਗਾ। ਇਹੀ ਕਹਿਣਾ ਹੈ Sunil Jakhar ਭਾਜਪਾ ਦੇ ਪ੍ਰਧਾਨ ਦਾ ਵੀ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, DainikSavera ਟੀਵੀ। ਨਾਲ ਮੌਜੂਦ ਨੇ Jaswinder Bhalla ਜੀ ਦੇ ਅੱਜ ਸੰਸਕਾਰ ਤੇ ਪਹੁੰਚੇ ਹੋਏ ਨੇਗੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਸਭ ਦੀ ਅੱਖਾਂ ਦੇ ਨਮ ਨੇਗੀਆਂ, ਹੰਝੂ ਨੇ ਅੱਖਾਂ ਦੇ ਵਿੱਚ। ਔਰ ਸਭ ਤੋਂ ਖਾਸ ਗੱਲ, ਜਿਹੜਾ ਦੁੱਖ ਹੈ ਪੰਜਾਬ ਪੰਜਾਬੀਅਤ ਨੂੰ ਮਿਲਿਆਗਾ। ਸੋ ਪੰਜਾਬੀ ਸਿਆਸਤਦਾਨ ਵੀ ਦੁਖੀ ਨੇ, ਕਿਉਂਕਿ ਇਹ ਬਹੁਤ ਵੱਡਾ ਦੁੱਖ ਹੈ, ਕਿਉਂਕਿ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਬਚਪਨ ਤੋਂ ਸੁਣਦੇ ਆ ਰਹੇ ਨੇਗੇ, ਦੇਖਦੇ ਆ ਰਹੇ ਨੇਗੇ।
ਸੱਭਿਆਚਾਰ ਵਾਸਤੇ ਆਪਣੇ ਵਿਰਸੇ ਨੂੰ, ਆਪਣੇ
ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਖੜ ਸਾਹਿਬ ਨਾਲ।
ਉਹਦੇ ਨਾਲ ਬਣਾ ਕੇ ਰੱਖਣ ਦੀ ਸਰਕਾਰ ਦੀ ਜਿੰਨੀ ਜ਼ਿੰਮੇਵਾਰੀ ਉਹ ਨਿਭਾਵੇ। ਬਾਕੀ ਜਿਹਦੇ ਅੰਦਰ ਜਿਹਦੇ 'ਚ ਕਲਾ ਹੈਗੀ, ਉਹਨੂੰ ਭਰਪੂਰ ਅੱਗੇ।